ਸਾਡੇ ਨਾਲ ਨੇ ਲੁਧਿਆਣਾ ਸ਼ਹਿਰੀ ਤੋਂ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਤਿੰਦਰ ਖੰਗੂੜਾ ਜੀ। ਉਹਨਾਂ ਨੂੰ ਪੁੱਛਦੇ ਹਾਂ ਅੱਜ ਦਾ ਕੀ ਪ੍ਰੋਗਰਾਮ ਹੈ ਤੇ ਅੱਜ ਕਿੱਧਰ ਦੀ ਤਿਆਰੀ ਹੈ ਜੀ। ਸਰ, ਦੱਸੋ ਜੀ, ਕੀ ਪ੍ਰੋਗਰਾਮ ਹੈ ਜੀ ਅੱਜ ਦਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੋ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਦੇ ਵਿੱਚ ਆਏ ਏਰੀਏ ਨੇ, ਜਿਨ੍ਹਾਂ ਵਿੱਚ ਸਾਡੇ ਪੰਜਾਬ ਦੇ ਸੱਤ ਸੂਬੇ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ, ਤੇ ਪਾਰਟੀ ਹਾਈ ਕਮਾਂਡ ਵੱਲੋਂ ਸਾਰੀ ਸਮੁੱਚੀ ਲੁਧਿਆਣਾ ਟੀਮ ਦੀ ਜ਼ਿੰਮੇਵਾਰੀ ਪਠਾਨਕੋਟ ਵਿੱਚ ਲੱਗੀ ਆ। ਪਠਾਨਕੋਟ 'ਚ ਉਹਨਾਂ ਪਾਰਟੀ ਵੱਲੋਂ ਨਿਰਦੇਸ਼ ਆ ਵੀ ਸਾਰੇ ਰਲ ਮਿਲ ਕੇ ਰਾਹਤ ਸਮੱਗਰੀ ਇਕੱਠੀ ਕਰਕੇ ਉੱਥੇ ਲੋਕ ਹੜ੍ਹ ਪ੍ਰਭਾਵਿਤ ਲੋਕਾਂ ਦੇ ਵਿੱਚ ਅਸੀਂ ਵੰਡਣ ਜਾ ਰਹੇ ਹਾਂ ਜੀ, ਜਿਹਦੇ ਵਿੱਚ ਅਸੀਂ ਬਹੁਤ ਮਾਣ ਮਹਿਸੂਸ ਹੁੰਦਾ ਕਿ ਸਾਡੇ ਸਾਰੇ ਐਮਐਲਏ ਸਾਹਿਬਾਨ ਦਾ ਵੱਲੋਂ ਬਹੁਤ ਵਿਸ਼ੇਸ਼ ਯੋਗਦਾਨ ਪਿਆ ਵਾ ਜੀ। ਸਾਰੇ ਐਮਐਲਏ ਸਾਹਿਬਾਨ ਵੱਲੋਂ ਇੱਕ ਇੱਕ ਚਾਰ ਦਾ ਟਰੱਕ, ਸਾਡੇ ਡੀਸੀ ਸਾਹਿਬਾਨ ਵੱਲੋਂ ਦੋ ਹਜ਼ਾਰ ਰਾਸ਼ਨ ਪਰਿਵਾਰਕ ਕਿੱਟ, ਰੈੱਡ ਕਰਾਸ ਵੱਲੋਂ ਜੀ ਲੜਕੀਆਂ ਲਈ ਸੈਨੀਟਰੀ ਨੈਪਕਿਨ, ਕੁਝ ਫਰੂਟਸ, ਜੋ ਇਹ ਸਾਰਾ ਕੁਝ ਇਕੱਠੇ ਹੋ ਕੇ ਲੈ ਕੇ ਜਾ ਰਹੇ ਜੀ। ਮੇਰੇ ਨਾਲ ਮੇਰੀ ਸਾਰੀ ਲੁਧਿਆਣੇ ਦੀ ਟੀਮ ਆ। ਬਤੌਰ ਜ਼ਿਲ੍ਹਾ ਪ੍ਰਧਾਨ ਮੈਂ ਆਪਣੀ ਟੀਮ ਦਾ ਵੀ ਸ਼ੁਕਰੀਆ ਅਦਾ ਕਰਦਾ ਵਾਂ ਤੇ ਸਾਨੂੰ ਕਰਨਾ ਵੀ ਚਾਹੀਦਾ ਜੀ ਸਰ ਲੋਕਾਂ ਦਾ। ਪੰਜਾਬ ਇੱਕ ਉਹ ਸੂਬਾ ਵਾ, ਜਦ ਵੀ ਭੀੜ ਪਈ ਆ ਤੇ ਪੰਜਾਬੀ ਹਮੇਸ਼ਾ ਨਿਕਲ ਕੇ ਮੂਹਰੇ ਆਏ ਨੇ। ਤੇ ਹੁਣ ਪੰਜਾਬ ਨਾਲ ਜੋ ਵੱਡੀ ਆਪਦਾ ਆਈ ਆ, ਅਸੀਂ ਹਿੱਕ ਠੋਕ ਕੇ ਨਾਲ ਖੜ੍ਹੇ ਹਾਂ ਹਮੇਸ਼ਾ ਤਨ ਮਨ ਧਨੋਂ। ਅਗਰ ਕੋਈ ਹੋਰ ਵੀ ਸੇਵਾ ਦੀ ਲੋੜ ਹੋਊ ਤਾਂ ਵੀ ਅਸੀਂ ਹਮੇਸ਼ਾ ਇੱਥੇ ਆਵਾਂਗੇ ਜੀ। ਬਟ ਤੁਹਾਡੇ ਮਾਧਿਅਮ ਰਾਹੀਂ ਇੱਕ ਅਰਦਾਸ ਮੈਂ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਜੀ ਨੂੰ ਵੀ ਕਰਨਾ ਚਾਹੁੰਦਾ ਵਾਂ ਕਿ ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਨਾ ਕਰੋ। ਪੰਜਾਬ ਵੀ ਭਾਰਤ ਦਾ ਉਨਾ ਹੀ ਅਨਮੋਲ ਅੰਗ ਆ ਜਿੰਨੇ ਬਾਕੀ ਸੂਬੇ। ਸੋ ਕਿਰਪਾ ਇੱਕ ਵਿਸ਼ੇਸ਼ ਪੈਕੇਜ ਜਲਦੀ ਤੋਂ ਜਲਦੀ ਪੰਜਾਬ ਦੇ ਲਈ ਜਾਰੀ ਕੀਤਾ ਜਾਵੇ। ਧੰਨਵਾਦ।